ਬਸ ਬਸ ਬਸ। ਕਵਣ ਮੁਖ ਚੰਦ ਹਿਵੈ ਘਰ ਛਾਇਆ।
ਹਿਵੇ ਕਰ।
ਚੰਦ ਔਰ ਸੂਰਜ ਇਹ ਸੰਸਾਰ ਦੇ ਵਿੱਚ ਸਾਡੇ ਹੈਗੇ ਨੇ ਚੰਦ ਸੂਰਜ। ਨਿਰਾਕਾਰੀ ਦੁਨੀਆ ਦੇ ਵਿੱਚ ਵੀ ਚੰਦ ਸੂਰਜ ਨੇ। ਮਨ ਜਿਹੜਾ ਜੀਵ ਆਤਮਾ ਹੈ, ਉਹਨੂੰ ਚੰਦ ਕਿਹਾ ਹੋਇਆ। ਜਿਹੜਾ ਮਨ ਦਾ ਮੂਲ ਹੈ, ਉਹ ਸੂਰਜ ਹੈ। ਮਨ ਜੋਤ ਹੈ, ਜਿਹਦੀ ਜੋਤ ਹੈ, ਜਿਹਦੇ ਚਾਨਣ ਨਾਲ ਇਹਦੇ ਵਿੱਚ ਚਾਨਣ ਹੋਇਆ, ਇਹ ਚਾਨਣ ਪੈਦਾ ਹੋਇਆ, ਉਹ ਸੂਰਜ। ਇਹ ਮੈਂ ਚੰਦਰਮੇ ਦੀ ਆਪਣੀ ਰੋਸ਼ਨੀ ਨਹੀਂ ਹੈ ਬਾਹਰ ਵੀ। ਆ ਜਿਹੜਾ ਸਾਡਾ ਚੰਦਰਮਾ ਹੈ, ਇਹਦੀ ਆਪਣੀ ਰੋਸ਼ਨੀ ਨਹੀਂ ਹੈ। ਐਵੇਂ ਮਨ ਦੀ ਆਪਣੀ ਰੋਸ਼ਨੀ ਨਹੀਂ ਹੈ। ਜਿਹੜਾ ਰਾਮ ਚੰਦ ਹੈ, Gurbani 'ਚ ਰਾਮ ਦੇ ਨਾਲ ਚੰਦ ਨਹੀਂ ਆ ਸਕਦਾ। Gurbani ਦਾ ਰਾਮ ਸੂਰਜ ਹੈ, ਕਿਉਂਕਿ ਸਭੇ ਘੱਟ ਬੋਲਦਾ ਨਾ। ਸੰਸਾਰੀਆਂ ਦਾ ਜਿਹੜਾ ਰਾਮ ਹੈ, ਉਹ ਚੰਦ, ਕਿਉਂ ਉਹਨੇ ਜਨਮ ਲਿਆ। Gurbani ਵਾਲਿਆਂ ਦਾ, ਭਗਤਾਂ ਦਾ ਜਿਹੜਾ ਰਾਮ ਹੈ, ਉਹ ਜਨਮ ਨਹੀਂ ਲੈਂਦਾ, ਨਾ ਜੰਮਦਾ ਨਾ ਮਰਦਾ, ਸਭ ਦੇ ਅੰਦਰ ਰਹਿੰਦਾ, ਉਹ ਅੰਦਰ ਹੀ ਰਹਿੰਦਾ, ਬਾਹਰ ਆਉਂਦਾ ਹੀ ਨਹੀਂ ਹੈ। ਇਹ ਰਾਮਚੰਦਰ ਦਾ, ਮਨਮੁਖਾਂ ਦੇ ਰਾਮਚੰਦਰ ਚੰਦਰ ਔਰ ਗੁਰਮੁਖਾਂ ਦੇ ਰਾਮਚੰਦਰ ਦਾ ਇਹ ਫਰਕ ਹੈ। ਗੱਲ ਦਾ ਫਰਕ ਤਾਂ ਇਹ ਦੱਸਣਾ ਸੀ। ਉਹ ਕਹਿੰਦੇ ਜੀ ਰਾਮਚੰਦਰ ਰਾਮ ਆਇਆ ਹੋਇਆ, ਰਾਮ ਆਇਆ ਹੋਇਆ, ਰਾਮਚੰਦਰ ਨਹੀਂ ਆਇਆ ਹੋਇਆ। ਜਾਂ ਰਾਮਚੰਦ ਆਇਆ ਹੋਇਆ ਤਾਂ ਹੋਰ ਗੱਲ ਹੈ, ਜਾਂ ਰਾਮ ਆਇਆ ਹੋਇਆ ਤਾਂ ਹੋਰ ਗੱਲ ਹੈ। ਰਾਮਚੰਦ ਇਹਨਾਂ ਦਾ, ਕਿਉਂਕਿ ਚੰਦ ਦੀ ਆਪਣੀ ਰੋਸ਼ਨੀ ਨਹੀਂ ਹੁੰਦੀ। ਪਹਿਲਾਂ ਤਾਂ ਚੰਦ ਔਰ ਸੂਰਜ ਦੋ ਲਫ਼ਜ਼ ਆਏ ਨੇ ਇਹਦੇ 'ਚ, ਦੋਨਾਂ ਪਦਿਆਂ ਦੇ ਵਿੱਚ। ਇਹ ਸਮਝਣ ਦੀ ਲੋੜ ਹੈ ਵੀ ਚੰਦ ਸੂਰਜ ਹੁੰਦੇ ਕੀ ਨੇ। ਇਹ ਨਿਰਾਕਾਰ ਦੀ ਧੁਰ ਕੀ ਬਾਣੀ ਹੈ, ਨਿਰਾਕਾਰੀ ਦੁਨੀਆ ਦੀ ਗੱਲ ਹੈ। ਨਿਰਾਕਾਰੀ ਦੁਨੀਆ ਦੇ ਵਿੱਚ ਇਹਦੇ ਅਰਥ ਮੰਨੇ ਜਾਣਗੇ, ਉਹਦੇ ਅਨੁਸਾਰ ਇਹ ਅਰਥ ਹੋਣਗੇ। ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਦੇ ਅਰਥ ਅਸੀਂ ਜਦੋਂ ਇੱਥੇ ਕਰ ਲਾਂਗੇ ਤਾਂ ਗੱਲ ਮਾਇਆ 'ਚ ਰਹਿ ਜਾਣੀ ਹੈ। ਫਿਰ ਉਹ ਗੱਲ ਜਿਹੜਾ ਮੈਸੇਜ ਸਾਨੂੰ ਆਇਆ ਉਹ ਨਹੀਂ ਪ੍ਰਾਪਤ ਹੋਣਾ। ਇਹਨੇ ਬ੍ਰਹਮ ਗਿਆਨ ਨਹੀਂ ਬਣਨਾ। ਫਿਰ ਫਿਰ ਲੱਸੀ ਰਹਿ ਜੂ, ਛਾਛ, ਮੱਖਣ ਨਹੀਂ ਮਿਲਣਾ ਇਹ 'ਚੋਂ। ਫਿਰ ਇਹ ਗਲਤੀ ਹੋਈ ਹੋਈ ਹੈ, ਹੁਣ ਵੀ ਹੋਈ ਜਾਂਦੀ ਹੈ। ਇੱਥੇ ਤੱਤ ਤੱਕ ਕੋਈ ਉਪੜਿਆ ਨਹੀਂ, ਵਿਦਿਆ ਸੋਧੀ ਨਹੀਂ ਨਾ, ਇਹ ਵਿਦਿਆ ਹੀ ਸੋਧੀ ਹੈ। ਹੁਣ ਚੰਦਰ ਸੂਰਜ ਵਿਦਿਆ ਸੋਧੀ ਹੈ। ਜੇ ਤੱਤ ਲੈ ਪ੍ਰਾਪਤ ਕਰਨਾ ਸੀ ਤਾਂ ਵਿਦਿਆ ਸੋਧਣੀ ਪੈਣੀ ਸੀ। ਵਿਦਿਆ ਸੋਧੇ ਤੱਤ ਲਹੇ, ਇਹ ਅੱਖਰ ਨੇ ਉਹੀ ਲਫ਼ਜ਼ ਨੇ, ਉਹੀ ਅਰਥਾਂ ਦਾ ਫਰਕ ਹੈ। ਜੇ ਅਰਥ ਬਦਲ ਕੇ ਲਓਗੇ, Gurbani ਅਨੁਸਾਰ ਲਓਗੇ, ਫਿਰ ਜੋ ਤੱਤ ਮਿਲੂਗਾ, ਜੋ ਸਮਝਾਉਣਾ ਚਾਹੁੰਦੇ ਨੇ ਉਹ ਸੋਝੀ ਮਿਲ ਜੂਗੀ, ਨਹੀਂ ਤਾਂ ਕੁਝ ਨਹੀਂ ਮਿਲਣਾ। ਇਹ ਲੱਸੀ ਹਾਂ
ਕਵਣ ਮੁਖ ਚੰਦ।
ਹਿਵੇ ਘਰ ਛਾਇਆ। ਹੁਣ ਜੋਗੀ ਜਿਹੜਾ ਹੈ, ਜੋਗ ਮਤ ਦਾ ਜਿੰਨਾ ਚਿਰ ਸਾਨੂੰ ਗਿਆਨ ਨਹੀਂ, ਅਸੀਂ ਇਹ ਪੰਕਤੀਆਂ ਨਹੀਂ ਅਰਥਾ ਸਕਦੇ। ਵੈਸੇ ਤਾਂ ਕੋਈ ਵੀ ਕੰਮ ਹੋਵੇ ਚਾਹੇ, ਜੇ ਅਸੀਂ ਉਹਦੇ ਤੇ ਟਿੱਪਣੀ ਕਰਨੀ ਹੈ ਜਾਂ ਉਹਨੂੰ ਸਮਝਣਾ ਹੈ ਜਾਂ ਕੋਈ ਗੱਲ ਕਰਨੀ ਹੈ, ਸਾਨੂੰ ਉਹਦੇ ਬਾਰੇ ਗਿਆਨ ਚਾਹੀਦਾ। ਹੁਣ ਜੇ ਸਾਨੂੰ ਜੋਗੀਆਂ ਨਾਲ ਗੱਲਬਾਤ ਹੋ ਰਹੀ ਹੈ, ਜੋਗੀਆਂ ਦੀ ਜੋਗ ਮੱਤ ਹੈ, ਉਹ ਜੋਗ ਮੱਤ ਅਨੁਸਾਰ ਆਪਣੇ ਸਵਾਲ ਕਰ ਰਹੇ ਨੇ, Guru Nanak ਦੇਵ ਜੀ ਜਵਾਬ ਦੇ ਰਹੇ ਨੇ। ਹੁਣ ਜੇ ਸਾਨੂੰ ਜੋਗ ਮੱਤ ਦਾ ਗਿਆਨ ਹੀ ਨਹੀਂ, ਸਾਨੂੰ ਕੀ ਪਤਾ ਵੀ ਸਿੱਧ ਕੀ ਕਹਿਣਾ ਚਾਹੁੰਦੇ ਨੇ, ਕਿਉਂ ਸਿੱਧਾਂ ਨੇ ਗੱਲ ਕਹੀ ਹੈ। ਇਸ ਕਰਕੇ ਜੋਗ ਮੱਤ ਦਾ ਗਿਆਨ ਹੋਣਾ ਜ਼ਰੂਰੀ ਹੈ। ਹੁਣ ਜੋਗੀ ਕੀ ਕਰਦਾ? ਜੋਗੀ ਕੋਈ ਚੀਜ਼ ਸਮਾਧੀ ਲਾਉਣ ਵਾਲਾ ਹਰ ਕੋਈ ਕੀ ਕਰਦਾ? ਕੁਝ ਮੂਹਰੇ ਰੱਖ ਕੇ, ਵਸਤੂ ਰੱਖ ਕੇ ਉਹ ਧਿਆਨ ਟਿਕਾਉਂਦਾ। ਧਿਆਨ ਟਿਕਾਉਣ ਵਾਸਤੇ ਕੋਈ ਚੀਜ਼ ਮੂਹਰੇ ਰੱਖਦਾ, ਚਾਹੇ ਕੋਈ ਦੇਵੀ ਦੇਵਤੇ ਦੀ ਫੋਟੋ ਰੱਖੇ, ਕੁਝ ਵੀ ਰੱਖੇ, ਚਾਹੇ ਉਹ ਕੋਈ ਆਬਜੈਕਟ ਮੂਹਰੇ ਰੱਖਦਾ। ਟਾਰਗੇਟ ਨਹੀਂ ਉਹਦਾ, ਆਬਜੈਕਟ, ਆਬਜੈਕਟ ਦੇ ਵਿੱਚੋਂ ਟਾਰਗੇਟ ਹੈ। ਉਹ ਕਹਿੰਦੇ ਵੀ ਇਹਦੇ ਚੋਂ ਦਰਸ਼ਨ ਹੋਣਾ ਜਿਹੜੀ ਚੀਜ਼ ਮੂਹਰੇ ਰੱਖਦਾ। ਪਰ ਮੂਹਰੇ ਕਿਉਂ ਰੱਖਣ ਲੱਗੇ, ਚਲੋ ਇਹ ਅਲੱਗ ਕਹਾਣੀ ਹੈ, ਉਧਰ ਨੂੰ ਨਹੀਂ ਆਪਾਂ ਜਾਣਾ, ਆਪਾਂ ਸਮਝਣਾ ਵੀ ਇੱਥੇ ਕੀ ਗੱਲ ਹੈ। ਕਵਣ ਮੁਖੀ, ਕਵਣ ਮੁਖੀ ਮੂਹਰੇ ਕੀ ਰੱਖੀਏ, ਰਥ ਕਿਹਨੂੰ ਬਣਾਈਏ, ਅਗਵਾਈ ਕਿਹੜੀ ਚੀਜ਼ ਦੀ ਲਈਏ, ਕਿਹੜੀ ਚੀਜ਼ ਦੀ ਅਗਵਾਈ ਲਈਏ।
ਅੱਗੇ ਕੀ ਨਿਸ਼ਾਨ ਕੀ ਰੱਖੀਏ ਮੂਹਰੇ? ਕਵਣ ਮੁਖੀ
ਚੰਦ।
ਚੰਦ ਹਿਵੇ ਕਰ ਛਾਇਆ। ਜਿਹੜਾ ਮਨ ਹੈ, ਆਤਮਾ ਹੈ, ਕਿਹਨੂੰ ਅੱਗੇ ਰੱਖ ਕੇ, ਕਿਹਦੇ ਨਾਲ ਧਿਆਨ ਜੋੜੇ? ਧਿਆਨ ਜਿਹੜੀ ਚੀਜ਼ ਮੂਹਰੇ ਰੱਖਣੀ, ਧਿਆਨ ਉਹਦੇ ਨਾਲ ਜੋੜਨਾ ਨਾ। ਕਿਹਦੇ ਨਾਲ ਧਿਆਨ ਜੋੜੇ ਤਾਂ ਕਿ ਉਹਦੇ ਅੰਦਰ ਠੰਡ ਪੈ ਜਾਵੇ, ਸ਼ਾਂਤ ਹੋ ਜਾਵੇ ਉਹਦਾ ਹਿਰਦਾ, ਜਿਹੜੀ ਤ੍ਰਿਸ਼ਨਾ ਦੀ ਅੱਗ ਆ ਉਹਦੀ ਬੁਝ ਜਾਵੇ। ਉਹ ਤ੍ਰਿਸ਼ਨਾ ਦੀ ਅੱਗ ਬੁਝ ਨਹੀਂ ਰਹੀ ਜੋਗੀਆਂ ਦੀ ਅਸਲ ਦੇ ਵਿੱਚ। ਉਹ ਕਹਿੰਦੇ ਸਾਨੂੰ ਇਹ ਦੱਸੋ ਸਾਡੇ ਹਿਸਾਬ ਨਾਲ। ਇਹਦਾ ਮਤਲਬ ਜੋ Guru ਸਾਹਿਬ ਨੇ ਦੱਸਿਆ ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਕਹਿੰਦੇ ਜੀ ਸਾਨੂੰ ਤਾਂ ਸਿੱਧੀ ਗੱਲ ਦੱਸੋ, ਅਸੀਂ ਲਾਉਂਦੇ ਹਾਂ ਸਮਾਧੀ, ਅਸੀਂ ਕਿਹੜੀ ਚੀਜ਼ ਮੂਹਰੇ ਰੱਖੀਏ ਜਿਹਦੇ ਨਾਲ ਸਾਡੇ ਅੰਦਰ ਸ਼ਾਂਤੀ ਆ ਜਾਵੇ। ਹੁਣ ਸਮਝੇ ਗੱਲ? ਉਹ ਤਾਂ ਕਹਿੰਦੇ ਨੇ ਵੀ ਸਾਨੂੰ ਤਾਂ ਇਹ ਦੱਸੋ ਵੀ ਮੂਹਰੇ ਅਸੀਂ ਉਹ ਚੀਜ਼ ਬਦਲ ਲੈਂਦੇ ਹਾਂ, ਜਿਹੜੀ ਤੁਸੀਂ ਕਹੋਗੇ ਉਹ ਰੱਖ ਲੈਂਦੇ ਹਾਂ। ਗੱਲ ਕਰਮ ਕਾਂਡ ਦੀ ਉਹ ਕਰ ਰਹੇ ਨੇ ਜੋਗੀ। ਕਵਣ ਮੁਖੀ ਚੰਦ, ਚੰਦ ਮਨ ਆਤਮਾ ਕਿਹੜੀ ਚੀਜ਼ ਤੋਂ ਅਗਵਾਈ ਲਵੇ, ਕਿਹੜੀ ਚੀਜ਼ ਨੂੰ ਇਸ਼ਟ ਬਣਾਵੇ, ਕਿਹੜੀ ਚੀਜ਼ ਨੂੰ, ਕਿਹੜੀ ਚੀਜ਼ ਨਾਲ ਧਿਆਨ ਜੋੜੇ ਕਿ ਇਹਦੇ ਅੰਦਰ ਸ਼ਾਂਤੀ ਪੈਦਾ ਹੋ ਜਾਵੇ।
ਹਿਵੇ ਕਰ ਛਾਇਆ।
ਇਸ ਅੱਧੀ ਪੰਕਤੀ ਦਾ ਅਰਥ ਇਹ ਹੈ।
ਕਵਨ ਮੁਖੀ ਸੂਰਜ ਤਪੈ ਤਪਾਇਆ।
ਹੁਣ ਸੂਰਜ ਆ ਗਿਆ, ਜਿਹੜਾ ਸੂਰਜ ਹੈ ਦੂਜਾ, ਸੁਣੀਆਂ ਹੋਈਆਂ ਗੱਲਾਂ ਨੇ ਜੋਗੀ ਦੀ, ਸੁਣਿਆ ਬ੍ਰਹਮ ਗਿਆਨ ਠੀਕ ਹੋਇਆ ਬਈ ਜਿਹੜਾ ਸੂਰਜ ਫਿਰ ਤਪਣਾ ਕਹਿੰਦੇ, ਇੱਕ ਪਾਸੇ ਤੇ ਹਵਾ ਕਰ ਹੋਣਾ, ਦੂਏ ਪਾਸੇ ਤੇ ਸੂਰਜ ਅੱਗ ਵੀ ਪੈਦਾ ਹੋਣੀ ਅੰਦਰ, ਤਪਸ਼ ਵੀ ਪੈਦਾ ਹੋਣੀ ਹੈ। ਉਹੀ ਕਬੀਰ ਕਹਿ ਰਿਹਾ, ਪਰਦੇਸੀ ਕੇ ਘਾ ਕਰੇ ਚੌ ਤਿਸ ਲਾਗੈ ਆਗ, ਖਿੰਥਾ ਜਲ ਕੋਇਲਾ ਭਈ ਤਾਕੇ ਆਂਚ ਨਾ ਲਾਗ। ਕਿ ਜਿਹੜਾ ਸੂਰਜ ਹੈ, ਸੂਰਜ ਕੌਣ ਹੈ? ਜੀਤੋਂ ਇਹ ਮਨ ਪੈਦਾ ਹੋਇਆ, ਇਹਦਾ ਮੂਲ ਸੂਰਜ ਉਹ ਹੈ। ਉਹਦਾ ਇੰਨੀ ਰੋਸ਼ਨੀ, ਪ੍ਰਚੰਡਤਾ ਇੰਨੀ ਹੋ ਜਾਏ ਜਿੰਨੀ ਸੂਰਜ ਦੀ ਹੈ ਰੋਸ਼ਨੀ ਔਰ ਗਰਮੀ।